ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੀਵਨ ਕਾਲ ਵਿੱਚ 14 ਜੰਗ ਲੜੇ ਆ 42 ਸਾਲਾਂ ਵਿੱਚ। ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਜੰਗ ਦੀ ਗੱਲ ਅਸੀਂ ਕਰਨੀ ਹੈ। ਥੋੜੀ ਜਿਹੀ ਸਿਫਤ ਭਾਈ ਨੰਦ ਲਾਲ ਸਾਹਿਬ ਦੀ ਉਹ ਰਚਨਾ, ਉਹਨਾਂ ਨੇ ਕਮਾਲ ਕਰ ਦਿੱਤੀ ਗੁਰੂ ਗੋਬਿੰਦ ਸਿੰਘ ਦੀ ਸਿਫਤ ਕਰਦੇ। ਉਹ ਕਹਿੰਦੇ ਸੱਚ ਇਹ ਵੇ ਕਿ ਗੁਰੂ ਗੋਬਿੰਦ ਸਿੰਘ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੇ ਪ੍ਰਮਾਣਿਕ ਹੈ, ਉਹਦੇ ਦਰ ਤੇ ਪ੍ਰਵਾਨ ਹੈ। ਜਿਵੇਂ ਸਵਈਆਂ ਵਿੱਚ ਕਹੇ, ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ ਏਕ ਜੀ ਕਿਆ ਬਖਾਨੈ, ਕਿ ਗੁਰੂ ਨਾਨਕ ਸਾਹਿਬ ਪਰਮਾਤਮਾ ਦੇ ਦਰ ਤੇ ਤੁਲੇ ਹੋਏ ਨੇ, ਪ੍ਰਮਾਣਿਕ ਨੇ, ਉਹਨਾਂ 'ਚ ਕੋਈ ਸ਼ੱਕ ਨਹੀਂ। ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋਏ ਆ। ਗੁਰੂ ਗੋਬਿੰਦ ਸਿੰਘ ਹੋਰਨਾਂ ਦੇ ਮਦਦਗਾਰ ਨੇ ਤੇ ਗੁਰੂ ਗੋਬਿੰਦ ਸਿੰਘ ਦੀ ਮਦਦ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਆਪ ਹੈ। ਥੋੜੇ ਜਿਹੇ ਬਚਨ ਸੀ ਹਜ਼ੂਰ ਦੀ ਸਿਫਤ ਦੇ, ਉਹਨਾਂ ਨੇ ਸ਼ਬਦ ਵਰਤੇ ਨੇ ਕਿ ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ। ਤੇ ਇਹ ਆਪ ਸਾਰੇ ਪਾਠ ਕਰਦੇ ਹੋ, ਯਾਦ ਰੱਖਿਓ ਇੱਥੇ ਕਦੀ ਗੁਰੂ ਗੋਬਿੰਦ ਸਿੰਘ ਨਹੀਂ ਪੜ੍ਹਨਾ। ਇਹ ਬਾਣੀ ਹੈ ਭਾਈ ਸਾਹਿਬ ਦੀ, ਅਰਥ ਭਾਵੇਂ ਗੁਰੂ ਗੋਬਿੰਦ ਸਿੰਘ ਨੇ, ਪਰ ਉੱਥੇ ਲਿਖਿਆ ਗੁਰ ਗੋਬਿੰਦ ਸਿੰਘ। ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਹੋਰਨਾਂ ਦੇ ਮਦਦਗਾਰ ਨੇ। ਇਸ ਦੀ ਮਨਜ਼ੂਰ ਗੁਰ ਗੋਬਿੰਦ ਸਿੰਘ ਤੇ ਗੁਰੂ ਗੋਬਿੰਦ ਸਿੰਘ ਦਾ ਮਦਦਗਾਰ ਅਕਾਲ ਪੁਰਖ ਵਾਹਿਗੁਰੂ ਆਪ ਹੈ। ਉਹਦੇ ਵਿੱਚ ਇੱਕ ਬਚਨ ਹੈ, ਹੱਕ ਰਾ ਗੰਜੂਰ। ਹੱਕ ਮੀਨਜ਼ ਸੱਚ, ਪਰਮਾਤਮਾ। ਗੰਜ ਦਾ ਅਰਥ ਹੁੰਦਾ ਖਜ਼ਾਨਾ, ਗੰਜੂਰ ਦਾ ਅਰਥ ਹੈ ਖਜ਼ਾਨਚੀ, ਕਸਟੋਡੀਅਨ। ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਅਕਾਲ ਪੁਰਖ ਵਾਹਿਗੁਰੂ ਦੇ ਦਰ ਦੇ ਖਜ਼ਾਨਚੀ ਨੇ। ਰੂਹਾਨੀਅਤ ਦੇ ਖਜ਼ਾਨੇ ਦੀ ਚਾਬੀ ਅਕਾਲ ਪੁਰਖ ਨੇ ਗੁਰੂ ਗੋਬਿੰਦ ਸਿੰਘ ਦੇ ਹੱਥ ਵਿੱਚ ਪਕੜਾਈ ਹੋਈ ਹੈ। ਮੈਂ ਤਾਂ ਅਰਜ਼ ਕੀਤੀ ਕੇਵਲ ਇੱਕ ਪੱਖ ਨਾ ਲਈਏ। ਹੱਕ ਰਾ ਗੰਜ਼ੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਉੱਪਰ ਪਰਮਾਤਮਾ ਦੀ ਬਖਸ਼ਿਸ਼ ਦਾ ਨੂਰ ਝਟਦਾ ਹੈ। ਉਸ ਵਿੱਚ ਇੱਕ ਉਹਨਾਂ ਬਚਨ ਕੀਤਾ, ਹੱਕ ਹੱਕ ਆਈਨਾ। ਆਈਨਾ ਜਿਹਨੂੰ ਆਪਾਂ ਸ਼ਬਦ ਵਰਤਨੇ ਆ ਦਰਪਣ, ਆਰਸੀ, ਸ਼ੀਸ਼ਾ ਕਹਿੰਦੇ। ਗੁਰੂ ਗੋਬਿੰਦ ਸਿੰਘ ਸੱਚ ਦਾ ਸ਼ੀਸ਼ਾ ਹੈ। ਖਾਲਸੋ ਬੇਕੀਨਾ, ਖਾਲਸੋ ਦਰ ਤੇ ਸ਼ੁੱਧ, ਕੀਨਾ ਦਾ ਅਰਥ ਹੁੰਦਾ ਜੈਲਸ, ਸਾੜਾ, ਈਰਖਾ। ਗੁਰੂ ਗੋਬਿੰਦ ਸਿੰਘ ਦਾ ਅੰਦਰ ਸਾੜੇ ਤੋਂ ਰਹਿਤ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮੈਦਾਨੇ ਜੰਗ ਵਿੱਚ ਉਤਰਦਾ ਹੈ, ਸੱਚ ਐਵੇਂ ਦੁਸ਼ਮਣ ਨਾਲ ਲੜਦਾ ਹੋਇਆ ਵੀ ਉਹਨੂੰ ਸਿੱਖਿਆ ਦੇਈ ਜਾਂਦਾ ਹੈ, ਉਹਦੇ ਅੰਦਰ ਜੈਲਸ ਨਹੀਂ। ਹੱਕ ਹੱਕ ਆਈਨਾ ਗੁਰੂ ਗੋਬਿੰਦ ਸਿੰਘ, ਖਾਲਸੋ ਬੇਕੀਨਾ ਗੁਰ ਗੋਬਿੰਦ ਸਿੰਘ। ਉਸ ਵਿੱਚ ਇੱਕ ਬਚਨ ਕਰਦੇ ਨੇ, ਹੱਕ ਹੱਕ ਅੰਦੇਸ਼ ਗੁਰ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਸੱਚ ਦੇ ਜਾਣਕਾਰ ਨੇ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਜਦੋਂ ਗੁਰੂ ਗੋਬਿੰਦ ਸਿੰਘ ਦੇ ਸੀਸ ਤੇ ਕਲਗੀ ਹੈ, ਪਰਿਵਾਰ ਕੋਲ ਹੈ, ਸੀਸ ਤੇ ਚਵਰ ਝੁਲਦੀ ਏ, ਪ੍ਰਸਾਦੀ ਹਾਥੀ ਗੁਰੂ ਗੋਬਿੰਦ ਸਿੰਘ ਦੇ ਸਿਰ ਤੇ ਚੌਰ ਕਰਦਾ ਹੈ। ਹਜ਼ੂਰ ਦੇ ਕੋਲ ਆਪਣੀਆਂ ਫੌਜਾਂ ਨੇ। ਸੱਚ ਇਹ ਵੇ ਗੁਰੂ ਗੋਬਿੰਦ ਸਿੰਘ ਉਦੋਂ ਬਾਦਸ਼ਾਹ ਹੈ ਤੇ ਜਦੋਂ ਗੁਰੂ ਗੋਬਿੰਦ ਸਿੰਘ ਆਪਣੇ ਪੁੱਤਰਾਂ ਦੀ ਸ਼ਹਾਦਤ ਤੋਂ ਬਾਅਦ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਗਾਉਣਾ ਕਹਿੰਦਾ ਹੈ, ਗਾਉਂਦਾ ਹੈ, ਸੱਚ ਇਹ ਵੇ ਉਦੋਂ ਗੁਰੂ ਗੋਬਿੰਦ ਸਿੰਘ ਵਰਗਾ ਦਰਵੇਸ਼ ਕੋਈ ਨਹੀਂ। ਮੈਂ ਇੱਥੇ ਥੋੜੇ ਜਿਹੇ ਅਰਥ ਕਰ ਦਿਆਂਗਾ। ਜਿਹੜਾ ਦਰਵੇਸ਼ ਲਫ਼ਜ਼ ਹੈ, ਅਸਲ 'ਚ ਫਾਰਸੀ ਦਾ ਇੱਕ ਲਫ਼ਜ਼ ਹੈ ਜੀ ਦਰਵੇਜ਼। ਪੰਜਾਬੀ ਵਿੱਚ ਇਹਨੂੰ ਅਸੀਂ ਦਰਵੇਸ਼ ਲਫ਼ਜ਼ ਕਹਿੰਦੇ ਹਾਂ। ਗੁਰਬਾਣੀ ਵਿੱਚ ਬੜੀ ਵਾਰੀ ਆਇਆ, ਆਪ ਲੀਏ ਲੜ ਲਾਏ ਦਰ ਦਰਵੇਸ਼। ਦਰਵੇਸ਼ ਦਾ ਅਰਥ ਕੀ ਹੈ? ਅਸਲ 'ਚ ਦਰਵੇਸ਼ ਦਾ ਅਰਥ ਹੈ ਦਰਵਾਜ਼ੇ ਉੱਤੇ ਲਟਕਿਆ ਹੋਇਆ, ਦਰਵਾਜ਼ੇ ਉੱਤੇ ਡਿੱਗਿਆ ਹੋਇਆ। ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਦੇ ਦਰਵਾਜ਼ੇ ਦੇ ਉੱਤੇ ਢਹਿ ਹੋਏ ਨੇ, ਉਹ ਪ੍ਰਮਾਤਮਾ ਦੇ ਘਰ ਦੇ ਦਰਵੇਸ਼। ਥੋੜਾ ਜਿਹਾ ਮੈਂ ਧਿਆਨ ਜੋ ਵਿਸ਼ਾ ਅੱਜ ਰੱਖਣਾ। ਭਾਈ ਨੰਦ ਲਾਲ ਸਾਹਿਬ ਨੇ ਸਿਫਤ ਕੀਤੀ, ਇੰਨੇ ਕਮਾਲ ਦੀ ਸਿਫਤ ਕੀਤੀ। ਸਤਿਗੁਰੂ ਇੱਕ ਦਿਨ ਕੇਸੀ ਇਸ਼ਨਾਨ ਕਰਕੇ ਕੇਸ ਹਰੇ ਕਰ ਰਹੇ, ਕਿਉਂਕਿ ਸਾਡੇ ਗੁਰਮਤਿ ਦੇ ਬੋਲਿਆਂ ਵਿੱਚ ਕੇਸ ਸੁਕਾਣਾ ਨਹੀਂ ਕਿਹਾ ਜਾਂਦਾ। ਯਾਦ ਰੱਖਿਓ, ਅਸੀਂ ਘਰਾਂ 'ਚ ਵਰਤਨੇ, ਅੱਜ ਕੇਸੀ ਕੀਤਾ ਤੇ ਕੇਸ ਸੁਕਾ ਲਓ, ਨਹੀਂ। ਗੁਰਮਤਿ ਦੇ ਬੋਲਿਆਂ 'ਚ ਕਿਹਾ ਜਾਂਦਾ ਕੇਸੀ ਕਰਨ ਤੋਂ ਬਾਅਦ ਕੇਸ ਹਰੇ ਕਰਨਾ ਪਏ। ਹਜ਼ੂਰ ਨੇ ਕੇਸ ਹਰੇ ਕਰਦੇ ਪਏ ਆ, ਹਵਾ ਚੱਲੀ ਤੇ ਸੱਚੀ ਸਰਕਾਰ ਦੀ ਜ਼ੁਲਫ। ਤੇ ਮੈਂ ਇੱਕ ਬੇਨਤੀ ਬੀਬੀਆਂ ਭੈਣਾਂ ਨੂੰ ਕਰਾਂਗਾ, ਪਲੀਜ਼, ਭਾਵੇਂ ਘਰਾਂ 'ਚ ਹੋਵੋ, ਭਾਵੇਂ ਬਾਜ਼ਾਰ ਵਿੱਚ ਹੋਵੋ, ਤੁਸੀਂ ਗੁਰੂ ਗੋਬਿੰਦ ਸਿੰਘ ਦੀਆਂ ਬੱਚੀਆਂ ਜੇ, ਗੁਰੂ ਗੋਬਿੰਦ ਸਿੰਘ ਦੀ ਧੀ ਦਾ ਸਿਰ ਕਦੀ ਨੰਗਾ ਨਹੀਂ ਹੁੰਦਾ। ਹੋ ਸਕਦਾ ਮੇਰੀ ਗੱਲ ਕਈਆਂ ਨੂੰ ਨਾ ਚੰਗੀ ਲੱਗੇ, ਪਰ ਗੁਰਮਤਿ ਆਈ। ਪੰਜਾਬ ਵਿੱਚ ਚੇਤੇ ਰੱਖਿਓ, ਸਿਰ ਨੰਗੇ ਦੇ ਅਰਥ ਬੜੇ ਹੋਰ ਤਰ੍ਹਾਂ ਦੇ ਜੇ। ਸਿਰ ਨੰਗੇ ਦੇ ਅਰਥ ਹੋਰ ਨੇ। ਸਿਰ ਨੰਗਾ ਅਰਥ ਜਿਹੜਾ ਸ਼ਬਦ ਹੈ ਵਾਹਿਗੁਰੂ ਜੀ, ਅਸਲ 'ਚ ਜਿਸ ਦੇ ਪਤੀ ਦੀ ਮੌਤ ਹੋ ਜਾਏ, ਵਿਧਵਾ ਲਈ ਸ਼ਬਦ ਵਰਤਿਆ ਜਾਂਦਾ, ਇਹ ਵਿਚਾਰੀ ਸਿਰੋਂ ਨੰਗੀ ਹੋ ਗਈ ਹੈ। ਸਿਰ ਨੰਗਾ ਹੋਣਾ ਮੌਤ ਦਾ ਸੂਚਕ ਹੈ। ਮੈਂ ਫਿਰ ਬੇਨਤੀ ਕਰਾਂਗਾ ਕਿ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ। ਮਹਾਰਾਜ ਜੀ ਨੇ ਕੇਸ ਉੱਤੋਂ ਢੱਕਿਆ ਕੇਸ਼ਕੀ ਨਾਲ ਤੇ ਹਵਾ ਚੱਲੀ ਤੇ ਕੇਸ ਗੁਰਦੇਵ ਦਾ ਚਿਹਰੇ ਦੇ ਸਾਹਮਣੇ ਆ ਗਿਆ। ਗੁਰੂ ਗੋਬਿੰਦ ਸਿੰਘ ਦਾ ਕੱਦ ਜ਼ਿਆਦਾ ਵੱਡਾ ਨਹੀਂ ਸੀ, ਦਰਮਿਆਨੇ ਕੱਦ ਦੇ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ। ਕੇਸ ਸਾਹਮਣੇ ਆਇਆ, ਭਾਈ ਨੰਦ ਲਾਲ ਸਾਹਿਬ ਵਰਗਾ ਗੁਰੂ ਦਾ ਸਿੱਖ ਗੁਰੂ ਪ੍ਰੇਮ ਵਿੱਚ ਭਿੱਜਾ, ਉਹਨੇ ਆਪਣੀ ਕਲਮ ਚੁੱਕੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਕੇਸ਼ ਨੂੰ ਦੇਖ ਕੇ, ਜ਼ੁਲਫ ਨੂੰ ਦੇਖ ਕੇ ਉਹਨੇ ਇੱਕ ਸ਼ੇਰ ਲਿਖਿਆ ਹੈ, ਤਾਂ ਗਜ਼ਲ ਦਾ ਉਹ ਸ਼ੇਰ। ਕਹਿਣ ਲੱਗੇ, ਦੁਨੀਆ ਦੇ ਲੋਗੋ, ਆ ਮੇਰੇ ਪ੍ਰੀਤਮ ਮਾਹੀ ਦੇ ਇੱਕ ਵਾਲ ਦੇ ਵਿੱਚ ਦੀਨ ਤੇ ਦੁਨੀਆ ਦੇ ਦੋਨੋਂ ਸੁੱਖ ਬੱਝੇ ਨੇ। ਮੈਂ ਆਪਣੇ ਮਹਿਬੂਬ ਦੇ ਇੱਕ ਕੇਸ ਦੇ ਬਦਲੇ ਦੀਨ ਤੇ ਦੁਨੀ ਕੁਰਬਾਨ ਕਰਨ ਨੂੰ ਤਿਆਰ ਹਾਂ। ਉਹ ਪੰਜਾਬੀ ਚ ਸ਼ੇਰ, ਇਹ ਵਾਹਿਗੁਰੂ ਫਾਰਸੀ ਵਿੱਚ ਕਹੇ, ਦੀਨ ਦੁਨੀਆ ਦਰ ਕਮੰਦੇ ਆ ਪਰੀ ਰੁਖਸਾਰੇ ਮਾ, ਦੀਨ ਦੁਨੀਆ ਦਰ ਕਮੰਦੇ ਆ ਪਰੀ ਰੁਖਸਾਰੇ ਮਾ, ਹਰ ਦੋ ਆਲਮ ਕੀਮਤੇ ਯਕ ਤਾਰੇ ਮੂਵੇ ਯਾਰੇ ਮਾ। ਮੂਵੇ ਮੀਨਸ ਫਾਰਸੀ ਵਿੱਚ ਵਾਲ, ਕੇਸ਼, ਤਾਰ ਦਾ ਅਰਥ ਇੱਕ ਜ਼ੁਲਫ। ਕਹਿਰ ਸ਼ਬਦ ਵਰਤਦੇ ਨੇ, ਦੀਨ ਦੁਨੀਆ ਦਰ ਕਮੰਦੇ ਆ ਪਰੀ ਰੁਖਸਾਰੇ ਮਾ, ਹਰ ਦੋ ਆਲਮ ਕੀਮਤੇ ਯਕ ਤਾਰੇ ਮੂਵੇ ਯਾਰੇ ਮਾ। ਇਹਦਾ ਪੰਜਾਬੀ ਚ ਤਰਜਮਾ ਹੈ ਜੀ ਕਿ ਦੀਨ ਤੇ ਦੁਨੀਆ ਦੋਵੇ ਬੱਧੇ ਅੰਦਰ ਜ਼ੁਲਫ ਪਿਆਰੇ ਹੂ, ਇੱਕ ਇੱਕ ਵਾਲ ਮਾਹੀ ਦੇ ਉੱਤੋਂ ਮੈਂ ਦੋਨੋਂ ਆਲਮ ਵਾਰੇ ਹੂ। ਗੁਰੂ ਗੋਬਿੰਦ ਸਿੰਘ ਦਾ ਕੇਸ਼, ਇਹੀ ਕਾਰਨ ਵੇਖੋ, ਮੈਂ ਜੇ ਵਿਸ਼ੇ ਆਪਣੇ ਵੱਲ ਤੁਰਨਾ ਹੈ ਕਿ ਸਾਡੇ ਵਿੱਚ ਕੇਸ ਕੱਟਣਾ ਸ਼ਬਦ ਨਹੀਂ ਵਰਤਦੇ। ਅਸੀਂ ਕਹਿੰਦੇ ਹਾਂ ਫਲਾਣੇ ਬੰਦੇ ਨੇ ਕੇਸ ਕਤਲ ਕਰਾ ਦਿੱਤੇ, ਇਹੀ ਕਹਿੰਦੇ ਹਾਂ ਨਾ, ਕੱਟਣਾ ਨਹੀਂ ਵਰਤਦੇ। ਕਹਿੰਦੇ ਹਾਂ ਬੰਦੇ ਨੇ ਕੇਸ ਕਤਲ ਕਰਾਏ। ਚੇਤੇ ਰੱਖੋ, ਕਤਲ ਲਫ਼ਜ਼ ਉੱਥੇ ਵਰਤਿਆ ਜਾਂਦਾ ਜਿੱਥੇ ਕਿਸੇ ਬੰਦੇ ਨੂੰ ਮਾਰ ਦਿੱਤਾ ਜਾਏ। ਇਹਦਾ ਇੰਨਾ ਵੱਡਾ ਪਾਪ ਹੈ, ਜਿਵੇਂ ਕਤਲ ਦਾ ਪਾਪ ਹੈ, ਇੰਨਾ ਗੁਰੂ ਕੇ ਸਿੱਖ ਹੋਵੇ ਕਾਏ ਤੇ ਕੇਸਾਂ ਦੀ ਬੇਅਦਬੀ ਕਰੇ। ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਂ ਬੇਨਤੀ ਕਰਾਂਗਾ ਉਹਨਾਂ ਬਾਰੇ ਦੂਜੇ ਭਾਈ ਗੁਰਦਾਸ ਸਾਹਿਬ ਨੇ, ਇੱਕ ਤਾਂ ਗੁਰੂ ਅਰਜਨ ਦੇਵ ਦੇ ਵੇਲੇ, ਇੱਕ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਭਾਈ ਗੁਰਦਾਸ ਸਾਹਿਬ ਜੀ ਨੇ, ਜਿਨ੍ਹਾਂ ਦੀ ਪੌੜੀ ਤੁਸੀਂ ਸਾਰੇ ਪੜ੍ਹਦੇ ਹੋ। ਬਚਨ ਉਹਨਾਂ ਦਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ, ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ। ਉਹਦੇ ਵਿੱਚ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦੀ ਸਿਫਤ ਕਰਦਿਆਂ ਇੱਕ ਬਚਨ ਕਿਹਾ ਹੈ, ਵਹਿ ਪ੍ਰਗਟਿਓ ਪੁਰਖ ਭਗਵੰਤ ਰੂਪ ਗੁਰੂ ਗੋਬਿੰਦ ਸੂਰਾ। ਮੈਂ ਇਹੀ ਤੁਹਾਡੇ ਨਾਲ ਸਾਂਝ ਕਰਕੇ ਜਾਣੀ। ਪ੍ਰਗਟਿਓ ਸ਼ਬਦ ਵਰਤਿਆ ਹੈ। ਉਂਝ ਪ੍ਰਗਟਿਓ ਸ਼ਬਦ ਬੜੇ ਕਮਾਲ ਦਾ ਜੀ। ਪ੍ਰਗਟਿਓ ਸ਼ਬਦ ਜੂਨਾਂ ਵਿੱਚ ਨਹੀਂ ਆਉਂਦਾ। ਖਾਲਸਾ ਵੀ ਪ੍ਰਗਟਿਆ ਹੈ, ਸੱਚ ਇਹ ਵੇ ਗੁਰੂ ਵੀ ਪ੍ਰਗਟਿਆ ਹੈ। ਵਹਿ ਪ੍ਰਗਟਿਓ ਪੁਰਖ ਭਗਵੰਤ ਰੂਪ, ਦੇ ਅਰਥ ਨੇ ਉਹਦਾ ਅਰਥ ਹੈ ਗੁਰੂ ਗੋਬਿੰਦ ਸਿੰਘ ਪ੍ਰਗਟ ਹੋਇਆ ਹੈ। ਪੁਰਖ ਦਾ ਅਰਥ ਜੋ ਸਭ ਥਾਵਾਂ ਤੇ ਸਮਾਇਆ ਹੈ, ਭਗਵੰਤ ਰੂਪ ਦਾ ਅਰਥ ਹੈ ਪਰਮਾਤਮਾ ਦਾ ਆਪਣਾ ਨਿੱਜ ਸਰੂਪ। ਵਹਿ ਪ੍ਰਗਟਿਓ ਪੁਰਖ ਭਗਵੰਤ ਰੂਪ ਗੁਰੂ ਗੋਬਿੰਦ ਸੂਰਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੂਰਮਾ ਪ੍ਰਗਟ ਹੋਇਆ। ਇੱਥੇ ਜਿਹੜੀ ਅੱਜ ਬੇਨਤੀ ਕਰਨੀ ਚਾਹਨਾ, ਅਸੀਂ ਸੂਰਮਾ ਲਫ਼ਜ਼ ਜਦੋਂ ਸਾਡੇ ਸਾਹਮਣੇ ਆਉਂਦਾ ਹੈ, ਇਸ ਦੇ ਅਰਥ ਕਰਨੇ ਆ ਬਹਾਦਰ, ਬਾਹੂਬਲੀ, ਲੜਾਈ ਵਿੱਚ ਜੂਝਣ ਵਾਲਾ। ਅਸੀਂ ਸੂਰਮੇ ਦੇ ਤਕਰੀਬਨ ਅਰਥ ਕਰਨੇ ਆ ਜਿਹੜਾ ਲੜਾਈ ਕਰਦਾ ਹੈ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਕਰਨ ਵਾਲਿਓ, ਗੁਰਮਤਿ ਵਿੱਚ ਸੂਰਮੇ ਦਾ ਅਰਥ ਕੇਵਲ ਲੜਾਈ ਦੇ ਜੰਗ ਦੇ ਖੇਤਰ ਵਿੱਚ ਲੜਨ ਵਾਲਾ ਨਹੀਂ। ਗੁਰਬਾਣੀ ਵਿੱਚ ਸੂਰਮੇ ਦੇ ਅਰਥ ਬੜੇ ਵਿਸ਼ਾਲ ਨੇ, ਬਹੁਤ ਵਿਸ਼ਾਲ ਨੇ। ਜਦੋਂ ਕਿਤੇ ਸੂਰਮਿਆਂ ਦੀ ਗੱਲ ਚੱਲਦੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇੰਨਾ ਵਿਸ਼ਾਲ ਅਰਥ ਕੀਤਾ ਗਿਆ ਸੂਰਮੇ ਦਾ। ਕਈ ਵਾਰੀ ਅਸੀਂ ਗੁਰੂ ਗੋਬਿੰਦ ਸਿੰਘ ਦੀ ਤੁਲਨਾ ਕਰਨੇ ਕਈ ਜਰਨੈਲਾਂ ਦੇ ਨਾਲ, ਫਲਾਣਾ ਯੂਰਪ ਵਿੱਚ ਹੋਇਆ, ਫਲਾਣਾ ਰੂਸ ਵਿੱਚ ਹੋਇਆ। ਮੈਂ ਕਹਿੰਦਾ ਮਤ ਕਰੋ ਉਹਨਾਂ ਨਾਲ ਤੁਲਨਾ, ਕਿਉਂਕਿ ਉਹ ਆਏ, ਲੜ ਕੇ ਚਲੇ ਗਏ, ਪਿੱਛੋਂ ਕੋਈ ਨਾਮੋ ਨਿਸ਼ਾਨ ਨਹੀਂ। ਗੁਰੂ ਗੋਬਿੰਦ ਸਿੰਘ ਤਾਂ ਭਗਵੰਤ ਪੁਰਖ ਰੂਪ ਹੈ, ਪਰਮਾਤਮਾ ਦਾ ਰੂਪ, ਜਿਹੜੇ ਉਦੋਂ ਵੀ ਮੌਜੂਦ ਸਨ ਤੇ ਸੱਚ ਇਹ ਵੇ ਅੱਜ ਸਰਬ ਵਿਆਪਕ ਹੋ ਕੇ ਪੂਰੇ ਖਾਲਸੇ ਦੇ ਸੀਨੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮੌਜੂਦ ਹੈ। ਗੁਰੂ ਗੋਬਿੰਦ ਸਿੰਘ ਦੀ ਖੋਜ ਉਹਨਾਂ ਜਰਨੈਲਾਂ ਨਾਲ ਆਪਾਂ ਕਿਵੇਂ ਤੁਲਨਾ ਕਰਦੇ ਹਾਂ? ਮੈਂ ਫਿਰ ਬੇਨਤੀ ਕਰਾਂਗਾ ਕਿ ਸੂਰਮਾ ਜਿਹੜਾ ਲਫ਼ਜ਼ ਹੈ, ਬਹਾਦਰੀ ਦਾ ਸੂਚਕ ਹੈ। ਉਂਝ ਵੈਸੇ ਸੰਸਕ੍ਰਿਤ ਦੇ ਇੱਕ ਨਾਟਕਕਾਰ ਨੇ ਚਾਰ ਤਰ੍ਹਾਂ ਦੇ ਸੂਰਮਿਆਂ ਦਾ ਜ਼ਿਕਰ ਕੀਤਾ ਹੈ। ਉਹ ਕਹਿੰਦਾ ਹੈ, ਇੱਕ ਹੁੰਦਾ ਕਰਮਵੀਰ, ਦੂਸਰਾ ਹੁੰਦਾ ਧਰਮਵੀਰ, ਤੀਸਰਾ ਹੁੰਦਾ ਜੁੱਧਵੀਰ ਤੇ ਚੌਥਾ ਹੁੰਦਾ ਦਾਨਵੀਰ। ਫਿਰ ਲਫ਼ਜ਼ ਧਿਆਨ ਨਾਲ ਸੁਣਿਓ ਕਿ ਜੁੱਧਵੀਰ, ਕਰਮਵੀਰ, ਧਰਮਵੀਰ ਤੇ ਦਾਨਵੀਰ। ਅਰਥ ਥੋੜੇ ਜਿਹੇ ਕਰ ਦੇਣਾ। ਜੁੱਧਵੀਰ ਦਾ ਅਰਥ ਹੈ ਉਹ ਸੂਰਮਾ ਜੋ ਮੈਦਾਨੇ ਜੰਗ ਵਿੱਚ ਜੂਝੇ। ਕਰਮਵੀਰ ਦਾ ਅਰਥ ਹੈ ਉਹ ਸੂਰਮਾ ਭਾਵੇਂ ਉਹ ਸ਼ਹਾਦਤ ਦਾ ਜਾਮ ਨਾ ਪੀਏ, ਪਰ ਇੰਨੇ ਕੁ ਰੂਹਾਨੀਅਤ ਦੇ ਚੰਗੇ ਕਰਮ ਕਰ ਜਾਏ, ਉਹਦੇ ਖੇਤਰ ਵਿੱਚ ਉਹਨੂੰ ਕੋਈ ਹਰਾ ਨਾ ਸਕੇ, ਉਹਨੂੰ ਕਿਹਾ ਜਾਂਦਾ ਹੈ ਇਹ ਕਰਮਵੀਰ ਹੈ, ਇਹ ਕਰਮਾਂ ਵਿੱਚ ਬਹਾਦਰ ਹੈ। ਜੁੱਧਵੀਰ, ਕਰਮਵੀਰ, ਤੀਸਰਾ ਸ਼ਬਦ ਵਰਤਦਾ ਹੈ ਕਿ ਧਰਮਵੀਰ, ਆਪਣੇ ਧਰਮ ਦੀ ਮਰਿਆਦਾ ਨੂੰ ਪਾਲਣ ਵਾਲਾ, ਧਰਮ ਨੂੰ ਕਮਾਉਣ ਵਾਲਾ, ਉਹਦੇ ਵਿੱਚ ਬਹਾਦਰ ਹੈ। ਤੇ ਚੌਥਾ ਸ਼ਬਦ ਹੈ ਜੀ ਦਾਨਵੀਰ। ਉਹਨੇ ਸ਼ਬਦ ਵਰਤੇ। ਦਾਸ ਨੇ ਰਾਤ ਹੀ ਇੱਕ ਆਰਟੀਕਲ ਪੜ੍ਹਿਆ ਤੇ ਮਨ ਚ ਆਇਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ, ਸੱਚ ਇਹ ਵੇ ਕਿ ਉਹਨਾਂ ਦੇ ਜੀਵਨ ਦੀ ਵਿਆਖਿਆ ਕਰਦੇ ਹਾਂ, ਇਹ ਚਾਰ ਸ਼ਬਦਾਂ ਵਿੱਚ ਮੈਂ ਵਿਆਖਿਆ ਜ਼ਰੂਰ ਕਰਨ ਦਾ ਯਤਨ ਕਰਾਂਗਾ, ਪਰ ਸੱਚ ਇਹ ਵੇ ਕਿ ਗੁਰੂ ਗੋਬਿੰਦ ਸਿੰਘ ਤਾਂ ਉਹ ਸੂਰਮੇ ਨੇ ਕਿ ਜਿਹਦੇ ਉੱਤੇ ਸੂਰਮਿਆਂ ਦੀ ਹਰ ਵੰਨਗੀ ਪਰਿਭਾਸ਼ਾ ਜਿਹੜੀ ਆ ਕੇ ਖਤਮ ਹੋ ਜਾਂਦੀ ਹੈ। ਪਹਿਲੀ ਬੇਨਤੀ ਮੈਂ ਕਰਨ ਲੱਗਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਸੂਰਮਾ ਕੌਣ ਹੈ?
ਕੇਵਲ ਲੜਨ ਵਾਲਾ ਹੀ ਸੂਰਮਾ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਸਭ ਤੋਂ ਪਹਿਲਾਂ ਉਸ ਸੂਰਮੇ ਨੂੰ ਪ੍ਰਮਾਣਿਕ ਮੰਨਿਆ ਜਿਹੜੇ ਸੂਰਮੇ ਨੇ ਆਪਣੇ ਸੁਰਤ ਦੇ ਰਾਹੀਂ ਸ਼ਬਦ ਦਾ ਅਭਿਆਸ ਕਰਦਿਆਂ ਕਰਦਿਆਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਪੰਜਾਂ ਨੂੰ ਮਲ ਕੇ ਰੱਖ ਦਿੱਤਾ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਇਦੂੰ ਵੱਡਾ ਸੂਰਮਾ ਕੌਣ ਹੋ ਸਕਦਾ ਹੈ? ਕਿਉਂਕਿ ਇਹ ਇੰਨੇ ਬਹਾਦਰ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜਾ ਬੰਦਾ ਕਿਸੇ ਤੋਂ ਬਾਹਰੋਂ ਨਹੀਂ ਹਾਰਦਾ, ਸੱਚ ਇਹ ਵੇ ਪੰਜੇ ਬੰਦੇ ਦੀ ਪਿੱਠ ਲਾ ਕੇ ਚਲੇ ਜਾਂਦੇ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਬਚਨ ਆਉਂਦਾ ਹੈ, ਚਾਰ ਵਰਨ ਚੌਹਾਂ ਕੇ ਮਰਦਨ, ਖਟ ਦਰਸ਼ਨ ਕਰ ਤਲੀ ਰੇ, ਸੁੰਦਰ ਸੁਘਰ ਸਰੂਪ ਸਿਆਣੇ, ਪਾਂਚੋ ਹੀ ਮੋ ਸਲੀ ਰੇ, ਜਿਨ ਮਿਲ ਮਾਰੇ ਪੰਚ ਸੂਰ ਬੀਰ, ਐਸੋ ਕੌਣ ਬਲੀ ਰੇ। ਆਖ ਹੈ ਸੂਰਮਾ ਗੁਰਮਤਿ। ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀ ਰੇ, ਜਿਨ ਪੰਚ ਮਾਰ ਬਿਦਾਰ ਗੁਦਾਰੇ, ਸੋ ਪੂਰਾ ਹੈ ਕਲੀ ਰੇ। ਚਾਰ ਵਰਨ, ਇਹਦਾ ਅਰਥ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼। ਚੌਹਾਂ ਕੇ ਮਰਦਨ, ਮਰਦਨ ਦਾ ਅਰਥ ਹੈ ਦਲੇਰ ਬੰਦੇ, ਬਹਾਦਰ ਬੰਦੇ। ਖਟ ਦਰਸ਼ਨ ਕਰ ਤਲੀ ਰੇ, ਇੰਨੇ ਵਿਦਵਾਨ ਜਿਨ੍ਹਾਂ ਨੇ 6 ਸ਼ਾਸਤਰ ਆਪਣੀ ਹੱਥ ਦੀ ਤਲੀ ਤੇ ਰੱਖੇ, ਮਤਲਬ ਜ਼ਬਾਨੀ ਚੇਤੇ। ਸੁੰਦਰ, ਸਰੀਰਕ ਤੌਰ ਤੇ ਸੋਹਣੇ ਬੜੇ ਨੇ, ਸੂਝਵਾਨ ਨੇ, ਪਰ ਇੰਨੇ ਸਿਆਣੇ ਵਿਦਵਾਨ ਹੋਣ ਦੇ ਬਾਵਜੂਦ ਪੰਜਾਂ ਵਿਕਾਰਾਂ ਨੇ ਇਹਨਾਂ ਬਹਾਦਰਾਂ ਨੂੰ ਵੀ ਆਪਣੇ ਗੁਲਾਮ ਕੀਤਾ ਹੋਇਆ ਹੈ। ਚਾਰ ਵਰਨ ਚੌਹਾਂ ਕੇ ਮਰਦਨ, ਖਟ ਦਰਸ਼ਨ ਕਰ ਤਲੀ ਰੇ, ਸੁੰਦਰ ਸੁਘਰ ਸਰੂਪ ਸਿਆਣੇ, ਪਾਂਚੋ ਹੀ ਮੈਂ ਮੋਇ ਛਲੀ ਰੇ, ਜਿਨ ਮਿਲ ਮਾਰੇ ਪੰਚ ਸੂਰਬੀਰ। ਆਖੇ ਸੂਰਮਾ ਜਿਨੇ ਇਹਨਾਂ ਪੰਜਾਂ ਨੂੰ ਮਾਰਿਆ, ਐਸੋ ਕੌਣ ਬਲੀ ਰੇ, ਜਿਨ ਪੰਚ ਮਾਰ ਬਿਦਾਰ ਗੁਦਾਰੇ, ਸੋ ਪੂਰਾ ਹੈ ਕਲੀ ਰੇ। ਥੋੜੀ ਜਿਹੀ ਬੇਨਤੀ ਸੁਣਿਓ, ਮੈਂ ਪਹਿਲਾਂ ਵੀਰ ਦੀ ਵਿਆਖਿਆ ਕਰਨ ਲੱਗਾ, ਬਾਣੀ ਵਿੱਚ ਸੂਰਮਾ ਕੌਣ ਹੈ। ਦੂਸਰਾ ਗੁਰੂ ਗ੍ਰੰਥ ਸਾਹਿਬ ਦਾ ਇੱਕ ਸ਼ਬਦ ਹੈ, ਪਾਠ ਕਰਨ ਵਾਲਿਆਂ ਨੂੰ ਤੁਹਾਨੂੰ ਚੇਤੇ ਹੋਣਾ। ਮੈਂ ਕੱਲ ਵੀ ਇੱਕ ਬੇਨਤੀ ਕੀਤੀ, ਸਾਧ ਸੰਗਤ ਜੀ ਇਤਿਹਾਸ ਸੁਣੋ, ਤਵਾਰੀਖ ਸੁਣੋ, ਇਹਨੂੰ ਛੱਡੋ ਨਾ, ਪਰ ਐਸ ਬਾਪੂ ਵੱਲ ਧਿਆਨ ਜ਼ਰੂਰ ਰੱਖਿਓ ਜਿਹਦਾ ਪ੍ਰਕਾਸ਼ ਕੀਤਾ ਹੋਇਆ ਹੈ, ਕਿਉਂਕਿ ਹਿਸਟਰੀ ਤਾਂ ਨਿਕਲਦੀ ਸ਼ਬਦ ਦੇ ਵਿੱਚੋਂ ਹੈ ਸਿੱਖਾਂ ਦੇ। ਮਹਾਰਾਜ ਜੀ ਨੇ ਧਨਾਸਰੀ ਰਾਗ ਸੂਰਮੇ ਦਾ ਜ਼ਿਕਰ ਕੀਤਾ, ਉੱਥੇ ਸ਼ਸਤਰ ਦਾ ਕੋਈ ਜ਼ਿਕਰ ਨਹੀਂ। ਉੱਥੇ ਮਹਾਰਾਜ ਕਹਿੰਦੇ ਆ, ਜਾਂ ਕੋ ਹਰ ਰੰਗ ਲਾਗੋ ਇਸ ਯੁਗ ਮੈਂ, ਸੂਰਮੇ ਦਾ ਖੇਤਰ ਕਿੰਨਾ ਵਿਸ਼ਾਲ ਹੈ। ਜਾਂ ਕੋ ਹਰ ਰੰਗ ਲਾਗੋ ਇਸ ਯੁਗ ਮੈਂ, ਸੋ ਕਹੀਅਤ ਹੈ ਸੂਰਾ। ਜਿਹਨੂੰ ਪਰਮਾਤਮਾ ਦੇ ਨਾਲ ਪ੍ਰੇਮ ਲੱਗ ਜਾਏ, ਰੰਗ ਲੱਗ ਜਾਏ ਪਰਮਾਤਮਾ ਦਾ, ਉਹ ਸੂਰਮਾ ਹੈ। ਤੇ ਕੌਣ? ਆਤਮ ਜਿਣੈ, ਜਿਹਨੇ ਆਪਣੀਆਂ ਇੱਛਾਵਾਂ ਨੂੰ ਜਿੱਤ ਲਿਆ, ਜਿਹਨੇ ਆਪਣੀਆਂ ਖਾਹਿਸ਼ਾਂ ਨੂੰ ਜਿੱਤ ਲਿਆ, ਜਿਹਨੇ ਆਪਣੇ ਫੁਰਨਿਆਂ ਤੇ ਕੰਟਰੋਲ ਕਰ ਲਿਆ। ਆਤਮ ਜਿਨੈ ਸਗਲ ਵਸਤਾਂ ਕੈ ਜਾਕਾ, ਸਤਿਗੁਰ ਪੂਰਾ ਠਾਕੁਰ ਗਾਈਐ ਆਤਮ ਰੰਗ, ਸ਼ਰਨੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ। ਕਹਿਣ ਲੱਗੇ ਉਹ ਹੈ ਸੂਰਮਾ ਜਿਹਦੇ ਅੰਦਰ ਪਰਮਾਤਮਾ ਦੇ ਨਾਮ ਦਾ ਰੰਗ ਲੱਗਾ।
ਇਸ ਤੋਂ ਅਗਲੀ ਬੇਨਤੀ, ਗੁਰਬਾਣੀ ਨੇ ਜਿੱਥੇ ਆਪਣੇ ਅੰਦਰ ਦੀਆਂ ਵਾਸ਼ਨਾਵਾਂ ਨੂੰ ਜਿੱਤਣ ਵਾਲੇ ਨੂੰ ਸੂਰਮਾ ਕਿਹਾ, ਯਾਦ ਰੱਖਿਓ ਉੱਥੇ ਜਿਸ ਅੰਦਰ ਅਨਹਦ ਸ਼ਬਦ ਵੱਜਣ ਲੱਗ ਪਿਆ, ਨਿਰੰਤਰ ਗੁਰੂ ਦੇ ਸ਼ਬਦ ਦੀ ਧੁਨੀ ਗੂੰਜਣ ਲੱਗ ਪਈ। ਗੁਰੂ ਸਾਹਿਬ ਨੇ ਕਿਹਾ ਇੱਕ ਨਗਾਰਾ ਬਾਹਰ ਵੱਜਦਾ, ਜਦੋਂ ਬਾਹਰ ਨਗਾਰਾ ਵੱਜਦਾ ਤੇ ਸੂਰਮਿਆਂ ਦਾ ਖੂਨ ਉਬਾਲੇ ਖਾਂਦਾ ਹੈ। ਜਿਹਦੇ ਅੰਦਰ ਅਨਹਦ ਨਾਦ ਦਾ ਨਗਾਰਾ ਵੱਜਦਾ, ਸੱਚ ਵੇ ਉਹਦੇ ਅੰਦਰ ਇੰਨਾ ਚਾਅ ਪੈਦਾ ਹੁੰਦਾ, ਉਹ ਅੰਦਰ ਤੇ ਬਾਹਰ ਦੇ ਦੁਸ਼ਮਣਾਂ ਤੇ ਫਤਿਹ ਪਾ ਲੈਂਦਾ। ਮੈਂ ਇੱਕ ਸ਼ਲੋਕ ਹੋਰ ਪੜਾਂਗਾ, ਉਹਦੇ ਵਿੱਚ ਅੰਦਰ ਦਾ ਸੂਰਮਾ ਤੇ ਬਾਹਰ ਦਾ ਸੂਰਮਾ ਦੋਨਾਂ ਦਾ ਜ਼ਿਕਰ ਕੀਤਾ। ਉਹ ਬਚਨ ਕਹੇ ਗਗਨ ਦਮਾਮਾ ਬਾਜਿਓ, ਤੁਹਾਨੂੰ ਸਭ ਨੂੰ ਚੇਤੇ ਹੋਣਾ। ਮੈਂ ਪਿਛਲੇ ਦਿਨ ਇਹਦੇ ਅਰਥ ਕੀਤੇ। ਗਗਨ ਦਾ ਲਫ਼ਜ਼ੀ ਅਰਥ ਹੈ ਆਕਾਸ਼। ਆਕਾਸ਼ ਦਾ ਅਰਥ ਦਿਮਾਗ ਨਹੀਂ ਕਰਾਂਗੇ। ਵਿਦਵਾਨ ਪੁਰਖਾਂ ਨੇ ਗਗਨ ਦਾ ਅਰਥ ਕੀਤਾ ਦਸਮ ਦਵਾਰ, ਕਿ ਦਸਮ ਦਵਾਰ ਦੇ ਵਿੱਚ ਅਨਹਦ ਨਾਦ ਦਾ ਨਗਾਰਾ ਵੱਜਿਆ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਧਾਓ। ਜਿਹਦੇ ਅੰਦਰ ਅਨਹਦ ਸ਼ਬਦ ਵੱਜਦਾ ਹੈ, ਨਾਲ ਸ਼ਬਦ ਹੈ ਕੇਵਲ ਅੰਦਰੂਨੀ ਸੂਰਮਾ ਨਹੀਂ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੈ ਖੇਤ। ਗੁਰੂ ਗ੍ਰੰਥ ਸਾਹਿਬ ਸੂਰਮੇ ਦਾ ਖੇਤਰ ਬਹੁਤ ਵੱਡਾ ਕਰਦੀ ਹੈ। ਪਹਿਲੀ ਬੇਨਤੀ ਦਾਸ ਕਰੇਗਾ ਕਿ ਗੁਰੂ ਗੋਬਿੰਦ ਸਿੰਘ ਜੈਸਾ ਜੁੱਧ ਵੀਰ ਕੋਈ ਨਹੀਂ। ਮੈਂ ਚਾਰ ਹੀ ਸ਼ਬਦ ਲੈਣੇ ਨੇ। ਆ ਜਿਹੜੇ ਦਿਨ ਲੰਘੇ ਆ, ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਜੰਗ ਲੜੀ ਹੈ। ਗੁਰੂ ਗੋਬਿੰਦ ਸਿੰਘ ਆਪਣੀ ਬਾਣੀ 'ਚ ਯੁੱਧਾਂ ਦਾ ਜ਼ਿਕਰ ਕਰਦੇ। ਮੈਂ ਪਿਛਲੇ ਸਾਲ ਵੀ ਅਰਜ਼ ਕੀਤੀ, ਗੁਰੂ ਗੋਬਿੰਦ ਸਿੰਘ ਨੇ ਆਪਣੀ ਜ਼ਿੰਦਗੀ ਦੀ ਪਹਿਲੀ ਜੰਗ ਹਜ਼ੂਰ ਸੱਚੇ ਪਾਤਸ਼ਾਹ ਨੇ ਭੰਗਾਣੀ ਵਿੱਚ ਲੜੀ ਸੀ, ਪੌਂਟਾ ਸਾਹਿਬ ਦੇ ਨੇੜੇ। ਭੰਗਾਣੀ ਦਾ ਯੁੱਧ ਗੁਰੂ ਗੋਬਿੰਦ ਸਿੰਘ ਨੇ ਜਿੱਤਿਆ, ਪਰ ਯਾਦ ਰੱਖਿਓ ਉਸ ਭੰਗਾਣੀ ਦੇ ਯੁੱਧ ਵਿੱਚ ਹਜ਼ੂਰ ਨੇ ਜਿਸ ਤਰ੍ਹਾਂ ਮੁਕਾਬਲਾ ਕੀਤਾ, ਉਹਨੂੰ ਆਪਣੀ ਰਚਨਾ ਵਿੱਚ ਦਰਜ ਕੀਤਾ। ਕੈਸੇ ਯੁੱਧ ਵੀਰ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦਾ ਇੱਕ ਮੈਂ ਛੋਟੀ ਜਿਹੀ ਝਲਕੀ ਨਾਲੇ ਸਾਖੀ ਨਾਲੇ ਬਾਣੀ ਹੋ ਜਾਏਗੀ। ਜਦੋਂ ਯੁੱਧ ਹੋ ਰਿਹਾ, ਬਾਹਰ ਦੇਖੋ ਤੀਰ ਅੰਦਾਜ਼ ਗੁਰਮੁਖ ਪਿਆਰੇ ਤੁਸੀਂ ਬੁਲਾਏ ਨੇ। ਸੱਚ ਇਹ ਜੇ ਇਹ ਸਿਫਤ ਨਹੀਂ ਕੇਵਲ ਝੂਠੀ, ਘੱਟੋ ਘੱਟ ਤੁਸੀਂ ਆਉਣ ਵਾਲੀ ਸੰਗਤ ਨੂੰ ਪ੍ਰਦਰਸ਼ਨੀ ਵਿੱਚ ਉਹ ਤਾਂ ਦੱਸਦੇ ਪਏ ਹੋ ਕਿ ਸਾਡਾ ਅਮੀਰ ਵਿਰਸਾ ਕੀ ਹੈ। ਭਾਈ ਸਾਹਿਬ ਤੀਰ ਚਲਵਾਉਂਦੇ ਪਏ ਸੰਗਤਾਂ ਤੋਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਭੰਗਾਣੀ ਦੇ ਯੁੱਧ 'ਚ ਉਤਰਦੇ ਆ ਤੇ ਪਹਾੜੀਆਂ ਦੇ ਵਿੱਚੋਂ ਇੱਕ ਬਹੁਤ ਕਮਾਲ ਦਾ ਤੀਰ ਅੰਦਾਜ਼ ਹੈ, ਉਹਦਾ ਨਾਮ ਹੈ ਖਰੀ ਚੰਦ। ਉਹ ਗੁੱਸੇ 'ਚ ਆਉਂਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਵੰਗਾਰਦਾ ਹੈ। ਜੁੱਧ ਵੀਰ ਕੈਸੇ ਨੇ ਗੁਰੂ ਗੋਬਿੰਦ ਸਿੰਘ, ਉਹ ਵੰਗਾਰਦਾ ਹੈ ਗੁਰੂ ਗੋਬਿੰਦ ਸਿੰਘ ਜੀ ਨੂੰ ਤੇ ਮਹਾਰਾਜ ਜੀ ਦੇ ਸਨਮੁਖ ਹੁੰਦਾ ਹੈ ਤੇ ਹਜ਼ੂਰ ਕਹਿੰਦੇ ਨੇ, ਖਰੀ ਚੰਦ ਤੂੰ ਪਹਿਲਾਂ ਵਾਰ ਕਰ।
ਤਿੰਨ ਵਾਰ ਤੂੰ ਕਰ, ਮੈਂ ਫਿਰ ਉਹਦਾ ਜਵਾਬ ਦਿਆਂਗਾ। ਹਰੀ ਚੰਦ ਸੱਚਮੁੱਚ ਆਪਣੇ ਭੱਥੇ ਚੋਂ ਤੀਰ ਕਰਕੇ ਪਹਿਲਾ ਵਾਰ ਕਰਦਾ ਹੈ ਤੇ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਪਹਿਲਾ ਵਾਰ ਉਹਨੇ ਤੀਰ ਦਾ ਸਾਡੇ ਘੋੜੇ ਤੇ ਕੀਤਾ। ਦੂਜਾ ਵਾਰ ਗੁਰੂ ਗੋਬਿੰਦ ਸਿੰਘ ਦੇ ਮੱਥੇ ਨੂੰ ਬਣਾਉਂਦਾ ਤੇ ਗੁਰੂ ਗੋਬਿੰਦ ਸਿੰਘ ਬਚਨ ਕਰਦੇ ਆ ਕਿ ਮੇਰੇ ਕੰਨ ਕੋਲੋਂ ਛੂਹ ਕੇ ਚਲਾ ਗਿਆ, ਅਕਾਲ ਪੁਰਖ ਨੇ ਮੈਨੂੰ ਹੱਥ ਦੇ ਕੇ ਬਚਾ ਲਿਆ। ਤੀਸਰਾ ਵਾਰ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਮੇਰੇ ਹਾਰਟ ਦਾ, ਦਿਲ ਦਾ ਕਰਦੇ ਆ, ਸੀਨੇ ਦਾ, ਪਰ ਉਹਦਾ ਨਿਸ਼ਾਨਾ ਚੁੱਕ ਗਿਆ। ਉਹ ਵਾਰ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਸਾਡੀ ਪੇਟੀ ਵਿੱਚ ਵੱਜਾ ਤੇ ਜਿਹੜੀ ਪੇਟੀ ਸੀ ਉਹਨੂੰ ਰੇਸ਼ਮੀ ਧਾਗੇ ਦੇ ਤਸਮਿਆਂ ਨਾਲ ਬੰਨ੍ਹਿਆ ਹੋਇਆ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਉਹ ਤੀਰ ਵੱਜਾ ਸਾਡੇ ਪੇਟ 'ਚ ਅੰਦਰ ਗਿਆ, ਉਹਦੀ ਜਿਹੜੀ ਤਿੱਖੀ ਚੁੰਝ ਸੀ, ਉਹਦੀ ਮੁਖੀ ਸੀ, ਉਹ ਸਾਡੇ ਸੀਨੇ ਵਾਹਿਗੁਰੂ ਸਕਿਨ ਨਾਲ, ਚਮੜੀ ਨਾਲ ਛੂਹੀ। ਮਹਾਰਾਜ ਕਹਿੰਦੇ ਨੇ ਜਦੋਂ ਦੇਖਿਆ ਉਹਦੇ ਨਾਲ ਥੋੜ੍ਹਾ ਜਿਹਾ ਖੂਨ ਲੱਗਾ ਹੋਇਆ ਸੀ। ਉਸ ਜੁੱਧਬੀਰ ਗੁਰੂ ਦਾ ਜੰਗ ਵਿੱਚ ਲੜਨ ਦਾ ਤਰੀਕਾ ਨਾਲ ਉਹ ਬਾਣੀ 'ਚ ਕਹਿ ਰਹੇ ਆ ਕਿ ਹਰੀ ਚੰਦ ਕਉਪੇ ਕਮਾਨੰ ਸਭਾਰੰਗ, ਪ੍ਰਥਮ ਬਾਜ ਤਾਣੰਗ ਬਰਹਾਰੰਗ, ਦੁਤੀਆ ਤਾ ਕੈ ਤੀਰ ਮੋਕੋ ਚਲਾਇੰਗ, ਰਖਿਆ ਦਈਵ ਕਾਨ ਸ਼ਵੈ ਕੈ ਸਧਾਇੰਗ, ਤ੍ਰਿਤੀਯ ਤੀਰ ਮਾਰਿਓ ਸੋ ਪੇਟੀ ਮਧਾਰੰਗ। ਉਹ ਸ਼ਬਦ ਵਰਤੇ ਆ। ਤੀਜਾ ਤੀਰ ਉਹਨਾਂ ਪੇਟੀ ਵਿੱਚ ਮਾਰਿਆ, ਤ੍ਰਿਤੀਯ ਤੀਰ ਮਾਰਿਓ ਸੋ ਪੇਟੀ ਮਝਾਰੰਗ। ਉੱਥੇ ਅੱਗੇ ਸ਼ਬਦ ਵਰਤਦੇ ਨੇ, ਚੁਭੀ ਚਿੰਚ ਚਰਮੰਗ, ਕਛੂ ਨਾ ਘਾਇ ਆਇੰਗ, ਕਵਲ ਕਲੰਗ ਕੇਵਲੰਗ ਦਾਸ ਜਾਨੰਗ ਬਚਾਇੰਗ। ਜਦੋਂ ਤੀਰ ਵੱਜਾ ਫਿਰ ਜੁੱਧ ਬੂਰ ਵੀਰ ਗੁਰੂ ਕਹਿੰਦਾ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਕਰੰਗ ਲੈ ਕਮਾਣੰਗ ਹਣੰਗ ਬਾਣ ਤਾਣੰਗ, ਸਭੈ ਵੀਰ ਧਾਇ ਸਰੋਗੰ ਚਲਾਏ। ਉਹਦੇ ਵਿੱਚ ਬਚਨ ਹੈ, ਹਰੀ ਚੰਦ ਮਾਰੇ ਸੋ ਜੋਧਾ ਲਿਤਾਰੇ। ਮੈਂ ਅਰਜ਼ ਕਰਾਂਗਾ, ਦੇਖੋ ਮੈਦਾਨੇ ਜੰਗ ਚ ਉਤਰਿਆ ਸੂਰਮਾ ਗੁਰੂ, ਜੁੱਧ ਵੀਰ ਗੁਰੂ, ਹੱਥ ਸ਼ਸਤਰ ਪਕੜਦਾ ਹੈ ਤੇ ਸ਼ਸਤਰਾਂ ਵਿੱਚ ਵੀ ਰੱਬ ਦੀਆਂ ਸਿਫਤਾਂ ਕਰੀ ਜਾਂਦਾ ਹੈ। ਇਸ ਤੋਂ ਅਗਲੀ ਬੇਨਤੀ ਮੈਂ ਇੱਕ ਹੋਰ ਆਪ ਜੀ ਨੂੰ ਕਰਨੀ ਚਾਹਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਯੁੱਧ ਵਿੱਚ ਲੜਨ ਵਾਲੇ ਸਿੱਖ ਨੂੰ ਇਹ ਨਹੀਂ ਕਹਿੰਦੇ, ਵੀਰ ਰਸ ਵਿੱਚ ਜ਼ਰੂਰ ਆ, ਪਰ ਤੂੰ ਕ੍ਰੋਧਿਤ ਨਾ ਹੋਵੀਂ। ਇਹ ਦੋ ਲਫ਼ਜ਼ ਧਿਆਨ ਨਾਲ ਸੁਣਿਓ, ਕ੍ਰੋਧ ਵਿੱਚ ਤੇ ਵੀਰ ਰਸ ਵਿੱਚ ਬੜਾ ਫਰਕ ਹੈ। ਕ੍ਰੋਧ ਬੰਦੇ ਨੂੰ ਖੁਦ ਨੂੰ ਵੀ ਸਾੜ ਦਿੰਦਾ ਹੈ, ਪਰ ਵੀਰ ਰਸ ਉਹ ਐਨਰਜੀ ਬਣਦੀ ਹੈ ਸ਼ਬਦ ਦੀ ਕਮਾਈ ਨਾਲ। ਰਣ ਤੱਤੇ ਵਿੱਚ ਸਿੱਖ ਉਤਰਦਾ ਹੈ, ਉਹਦੀਆਂ ਅੱਖਾਂ ਵਿੱਚ ਖੂਨ ਉਤਰਦਾ ਹੈ, ਪਰ ਸਭ ਕੁਝ ਅੰਦਰ ਹਰਕਤ ਹੋਣ ਦੇ ਬਾਵਜੂਦ ਉਹਦੇ ਸੀਨੇ ਵਿੱਚੋਂ ਕਦੀ ਪਰਮਾਤਮਾ ਦਾ ਨਾਮ ਨਹੀਂ ਵਿਸਰਦਾ। ਵੀਰ ਰਸ ਦਾ ਅਰਥ ਕ੍ਰੋਧ ਨਹੀਂ। ਇਹਨੂੰ ਹਜ਼ੂਰ ਨੇ ਕਿਹਾ, ਧੰਨ ਜੀਉ ਤੈ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੈ, ਦੇਹ ਅਨਿਤ ਨਨਿਤ ਰਹੇ ਜਿਸ ਨਾਵ ਸਦਾ ਭਵ ਸਾਗਰ ਤਾਰੈ। ਹਜ਼ੂਰ ਕਹਿੰਦੇ ਨੇ ਹੱਥ ਵਿੱਚ ਸ਼ਸਤਰ ਹੋਵੇ, ਮੈਦਾਨ ਵਿੱਚ ਉਤਰੇ, ਇਹਦੇ ਮੁਖ ਦੇ ਵਿੱਚ ਪਰਮਾਤਮਾ ਦਾ ਨਾਮ ਹੋਵੇ। ਸੱਚ ਇਹ ਵੇ ਵੀਰ ਰਸ ਵਿੱਚ ਆਉਂਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ। ਮੈਂ ਇੱਥੇ ਇੱਕ ਉਦਾਹਰਨ ਹੋਰ ਆਪ ਜੀ ਨੂੰ ਦੇ ਜਾਂਦਾ। ਸਿਰਫ ਪਹਿਲੀ ਬੇਨਤੀ ਹੈ, ਜੁੱਧ ਵੀਰ ਮਹਾਰਾਜ ਗੁਰੂ ਗੋਬਿੰਦ ਸਿੰਘ ਚਮਕੌਰ ਦੀ ਗੜ੍ਹੀ 'ਚ ਆਪ ਲੜਦੇ ਆ। ਕੱਲ੍ਹ ਨੂੰ ਮੈਂ ਇਹਦਾ ਜ਼ਿਕਰ ਕਰਨਾ, ਇਕੱਠੀ ਦੋਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ, ਵੱਡਿਆਂ ਦੀ, ਛੋਟਿਆਂ ਦੀ, ਬਾਬਾ ਬੰਦਾ ਸਿੰਘ ਬਹਾਦਰ ਦਾ।
ਦੇਖੋ, ਸੂਰਮਾ ਸਤਿਗੁਰੂ ਹੱਥ 'ਚ ਤੀਰ ਪਕੜਦੇ ਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਰ ਖਾਂ ਚੜ੍ਹ ਕੇ ਆਉਂਦਾ ਹੈ। ਹਜ਼ੂਰ ਸੱਚੇ ਪਾਤਸ਼ਾਹ ਇੱਕ ਤੀਰ ਉਹਦੇ ਸੀਨੇ ਵਿੱਚ ਬਖਸ਼ ਦਿੰਦੇ ਆ। ਇੱਕ ਹੈ ਜ਼ਫਰ ਬੇਗ, ਜਿਹਨੂੰ ਖਵਾਜਾ ਮਹਿਮੂਦ ਤੇ ਸਤਿਗੁਰੂ ਨੇ ਜ਼ਫਰਨਾਮੇ 'ਚ ਖਵਾਜਾ ਮਰਦੂਦ ਕਿਹਾ ਹੈ। ਜਦੋਂ ਦੋ ਜਰਨੈਲ ਡਿੱਗਦੇ ਆ ਤੇ ਉਹ ਆਪਣਾ ਸਿਰ ਲੁਕਾ ਕੇ ਗੜ੍ਹੀ ਦੀ ਦੀਵਾਰ ਨਾਲ ਦੌੜ ਜਾਂਦਾ ਹੈ ਤੇ ਗੁਰੂ ਗੋਬਿੰਦ ਸਿੰਘ ਜ਼ਫਰਨਾਮੇ 'ਚ ਕਹਿੰਦੇ ਆ ਔਰੰਗਜ਼ੇਬ ਨੂੰ, ਮੈਂ ਆਪਣੇ ਤੀਰ ਵਰਤੇ, ਅਫਸੋਸ ਮੈਨੂੰ ਚਮਕੌਰ ਦੀ ਗੜ੍ਹੀ ਦਾ ਜੁੱਧਵੀਰ ਕੈਸਾ ਹੈ ਦਾਤਾ। ਉਹਨਾਂ ਇਹ ਨਹੀਂ ਕਿਹਾ ਮੇਰੇ ਪੁੱਤਰ ਸ਼ਹੀਦ ਹੋ ਗਿਆ ਅਫਸੋਸ। ਗੁਰਮੁਖੋ, ਉਹਨਾਂ ਉਹ ਇਹ ਨਹੀਂ ਕਿਹਾ ਮੇਰੇ ਤਿੰਨ ਪਿਆਰੇ ਸ਼ਹੀਦ ਹੋ ਗਏ ਅਫਸੋਸ। ਮਹਾਰਾਜ ਕਹਿੰਦੇ ਮੈਨੂੰ ਇੱਕੋ ਅਫਸੋਸ ਹੈ ਕਿ ਜਿਹੜਾ ਬਹੁਤ ਜ਼ਿਆਦੀਆਂ ਡੀਂਗਾਂ ਤੇ ਦਮਗਜੇ ਮਾਰਦਾ ਸੀ ਜ਼ਫਰ ਬੇਗ ਖਵਾਜਾ ਮਹਿਮੂਦ, ਉਹ ਆਪਣਾ ਸਿਰ ਲੁਕਾ ਕੇ ਚਲਾ ਗਿਆ। ਜੇ ਮੈਨੂੰ ਦਿਸ ਪੈਂਦਾ, ਇੱਕ ਤੀਰ ਮੈਂ ਉਹਦੇ ਸੀਨੇ ਵਿੱਚ ਬਖਸ਼ ਦੇਣਾ ਸੀ। ਇਹ ਹੈ ਗੁਰੂ ਗੋਬਿੰਦ ਸਿੰਘ ਜੀ ਜੁੱਧ ਵੀਰ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦੇ ਬੋਲ ਨੇ ਕਿ ਆ ਖਵਾਜਾ ਮਰਦੂਦ ਸਾਇਆ ਏ ਦੀਵਾਰ। ਜੇ ਖਵਾਜਾ ਮਹਿਮੂਦ ਦੀਵਾਰ ਦੇ ਆਸਰਾ ਲੈ ਕੇ ਨਾ ਜਾਂਦਾ, ਕਿ ਆ ਖਵਾਜਾ ਮਰਦੂਦ ਸਾਇਆ ਏ ਦੀਵਾਰ। ਮਹਾਰਾਜ ਕਹਿੰਦੇ ਨੇ, ਦਰੇਗਾ ਅਗਰ ਰੂਏ ਆਦੀਦ ਮੰਗ ਬਾ ਯਕ ਤੀਰ ਲਾਚਾਰ ਬਖਸ਼ੀਦ ਮੰਗ। ਜੇ ਮੈਨੂੰ ਨਜ਼ਰ ਪੈ ਜਾਂਦਾ, ਮੈਂ ਇੱਕ ਤੀਰ ਉਹਨੂੰ ਵੀ ਬਖਸ਼ ਦੇਣਾ ਸੀ। ਮੈਂ ਅਰਜ਼ ਕਰਾਂਗਾ, ਗੁਰੂ ਗੋਬਿੰਦ ਸਿੰਘ ਕਿਤਨੇ ਵੱਡੇ ਜੁੱਧ ਵੀਰ ਨੇ। ਉਹ ਮੈਦਾਨੇ ਜੰਗ 'ਚ ਉਤਰਦੇ ਆ, ਇੱਥੋਂ ਤੱਕ ਕਿ ਉਹਨਾਂ ਦੇ ਚਿਹਰੇ ਤੇ ਰਚਕ ਮਾਤਰ ਵੀ ਕੋਈ ਮਲਾਲ ਨਹੀਂ, ਕੋਈ ਉਹਨਾਂ ਦੇ ਚਿਹਰੇ ਤੇ ਪੀਲਾਪਨ ਨਹੀਂ, ਕੋਈ ਘਬਰਾਹਟ ਨਹੀਂ। ਜਿਹੜੇ ਆਪਣੇ ਪੁੱਤਰ ਨੂੰ ਤੋਰਦਿਆਂ ਸ਼ਬਦ ਵਰਤਦੇ ਨੇ, ਮੇਰੇ ਬੇਟੇ ਜੁਝਾਰ ਸਿੰਘ ਮੈਦਾਨ ਵਿੱਚ ਉਤਰਨ ਲੱਗਾ, ਇਹ ਗੱਲ ਚੇਤੇ ਰੱਖੀਂ, ਜਦੋਂ ਤੇਰੇ ਸੀਨੇ ਵਿੱਚ ਤੀਰ ਵੱਜੇ, ਆਪਣਾ ਮੁਖ ਮੇਰੇ ਵੱਲ ਕਰੀਂ, ਮੈਂ ਤੈਨੂੰ ਸ਼ਹੀਦ ਹੁੰਦਾ ਦੇਖਣਾ ਚਾਹਨਾ। ਮੇਰੀ ਇੱਕ ਇੱਛਾ ਹੈ, ਤੇਰੇ ਕਲੇਜੇ ਵਿੱਚ ਬਰਛੀ ਵੇਖ ਵੱਜੇ ਤੇ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖਾਂ। ਗੁਰਮੁਖੋ, ਕੇਵਲ ਇਮੋਸ਼ਨਲ ਕਰਨ ਵਾਲੇ ਸ਼ਬਦ ਨਹੀਂ, ਤੁਹਾਡੀ ਮੇਰੀ ਤਵਾਰੀਖ ਹੈ। ਲਿਖਦਾ ਅੱਲਾ ਯਾਰ ਖਾਂ ਜੋਗੀ ਕਿ ख्वाहिश है कि तुम्हें तेग चलाते हुए देखें, हम आंख से तुम्हें बर्छी खाते हुए देखें। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਂ ਸਿਰਫ ਇੱਕ ਸੰਖੇਪ ਜਿਹਾ ਲਿਆ ਜੁੱਧ ਵੀਰ। ਉਸ ਤੋਂ ਬਾਅਦ ਅਸੀਂ ਪੜ੍ਹਨੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹਨਾਂ ਵਰਗਾ ਕਰਮਵੀਰ ਕੌਣ ਹੈ? ਉਹ ਤਾਂ ਵਾਹਿਗੁਰੂ ਅੱਗੇ ਹੱਥ ਫੈਲਾ ਕੇ ਕਹਿੰਦੇ ਨੇ, ਪਰਮਾਤਮਾ ਇੱਕ ਕਿਰਪਾ ਮੇਰੇ ਤੇ ਕਰ ਕਿ ਮੈਨੂੰ ਸ਼ੁਭ ਕਰਮ ਤੋਂ ਕਦੀ ਮੈਂ ਟਲਾਂ ਨਾ। ਉਹ ਕਰਮਵੀਰ ਨੇ।
ਅਸੀਂ ਪੜ੍ਹਨੇ, ਦੇ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੂੰ। ਉਹ ਕਹਿੰਦੇ ਨੇ ਸ਼ੁਭ ਕਰਮਨ ਤੋਂ, ਚੰਗੇ ਕੰਮ ਤੋਂ ਕਦੀ ਮੈਂ ਪਿੱਛੇ ਨਾ ਹਟਾਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਸ਼ੁਭ ਕਰਮ ਵੀਰ ਬਣਾਉਂਦੀ ਹੈ। ਤੁਸੀਂ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ ਹੋ, ਇਸ ਵਿੱਚ ਕਰਮ ਦੀ ਬੜੀ ਵੱਡੀ ਮਹਾਨਤਾ ਹੈ। ਭਾਵੇਂ ਕਰਮ ਫਿਲਾਸਫੀ ਬਾਰੇ ਬੋਲਣਾ ਕੁਝ ਹੋਰ ਹੈ ਕਿ ਕਰਮ ਹੁੰਦਾ ਹੈ, ਇਹ ਖਿਨ ਵਿੱਚੋਂ ਨਿਕਲ ਕੇ ਕਹਾਂਗਾ। ਹੁਣ ਕਿਹਾ ਜਾਂਦਾ ਕੋਈ ਕਰਮ ਨਹੀਂ, ਕੋਈ ਪਾਪ ਨਹੀਂ, ਕੋਈ ਪੁੰਨ ਨਹੀਂ, ਇਹ ਤਾਂ ਪ੍ਰਚਾਰਕ ਡਰਾਉਂਦੇ ਪਏ ਆ। ਇੱਥੋਂ ਤੱਕ ਕਿਹਾ ਜਾਂਦਾ ਮੈਂ ਖਿਨ ਵਿੱਚੋਂ ਨਿਕਲਿਆ, ਇਹ ਕੋਈ ਸਜ਼ਾਵਾਂ ਨਹੀਂ, ਕੋਈ ਕੁਛ ਨਹੀਂ, ਇਹ ਤਾਂ ਪੁਰਾਣੇ ਮੁਹਾਵਰੇ ਵਰਤੇ ਆ, ਇਹੀ ਕਹਿੰਦੇ ਆ। ਉਹ ਗੁਰੂ ਕੇ ਸਿੱਖੋ, ਰੋਜ਼ ਜਪਜੀ ਸਾਹਿਬ ਪੜ੍ਹਦੇ ਹੋ। ਬਾਬਾ ਨਾਨਕ ਜੀ ਕਹਿੰਦੇ ਨੇ ਪਾਪ ਵੀ ਹੈ ਤੇ ਪੁੰਨ ਵੀ ਹੈ, ਚੰਗਾ ਵੀ ਹੈ ਤੇ ਮੰਦਾ ਵੀ ਹੈ, ਤੇ ਜੋ ਕੁਝ ਤੂੰ ਜਿਉਂਦੇ ਜੀ ਕਮਾਨਾ ਪਿਆ, ਚੇਤੇ ਰੱਖੀ ਇਸ ਬੀਜੇ ਹੋਏ ਬੀਜ ਨੂੰ ਕਿਤੇ ਜਾ ਕੇ ਤੂੰ ਵੱਢਣਾ ਵੀ ਹੈ। ਆ ਜਪਜੀ ਸਾਹਿਬ ਦੀਆਂ ਤੁਕਾਂ ਨੇ, ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਓ। ਆਖਣ ਨਾਹਿ ਦਰ ਤੇ ਪਾਪ ਔਰ ਪੁੰਨ ਮੁਹਾਵਰਾ ਨਹੀਂ, ਇਹ ਕਹਾਵਤ ਨਹੀਂ, ਇਹ ਵਾਪਰੇਗਾ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਓ, ਨਾਨਕ ਹੁਕਮੀ ਆਓ ਜਾਓ। ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਵੀ ਸੇਧ ਦਿੱਤੀ ਕਿ ਕਰਮਵੀਰ, ਕਿ ਅਸੀਂ ਬਾਣੀ ਚ ਪੜ੍ਹਦੇ ਨਹੀਂ, ਐਸਾ ਕੰਮ ਮੂਲੇ ਨਾ ਕੀਚੈ, ਇਹ ਕਰਮਵੀਰ ਲਈ ਹੈ, ਜਿਤ ਅੰਤ ਪਛੋਤਾਈਐ। ਇਸੇ ਕਰਕੇ ਬਾਣੀ ਚ ਅਸੀਂ ਪੜ੍ਹਦੇ ਹਾਂ ਕਿ ਇਹੋ ਜਿਹਾ ਕੰਮ ਨਾ ਕਰੀ ਕਿ ਰੱਬ ਦੀ ਦਰਗਾਹ ਵਿੱਚ ਸ਼ਰਮਿੰਦਾ ਹੋਵੇਂ। ਜਿਵੇਂ ਅਸੀਂ ਹਜ਼ੂਰ ਦਾ ਪਾਠ ਕਰਨੇ ਆ, ਜਿੰਨੀ ਕਾਮੀ ਨਾਹਿ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀ ਵਹੀ ਸਾਈਂ ਦੇ ਦਰਬਾਰ। ਸਿੱਖ ਕਰਮਵੀਰ ਹੈ ਜੀ, ਗੁਰੂ ਖੁਦ ਕਰਮਵੀਰ ਹੈ। ਬਾਬਾ ਜੀ ਨੇ ਬਾਣੀ ਚ ਕਿਹਾ, ਸੋਈ ਕੰਮ ਕਮਾਏ ਜਿਤ ਮੁਖ ਉਜਲਾ, ਉਹ ਕਰਮ ਕਰੀ ਜਿਹਦੇ ਨਾਲ ਪ੍ਰਮਾਤਮਾ ਦੀ ਦਰਗਾਹ ਵਿੱਚ ਜਾ ਕੇ ਤੇਰਾ ਮੁਖ ਉਜਲਾ ਹੋ ਜਾਏ।